ਸੁਰਿੰਦਰ, ਆਪਣੀ ਗੱਡੀ ਪਿੱਛੇ ਕਰ ਲਓ ਯਾਰ, ਆਪਣੀ ਗੱਡੀ ਪਿੱਛੇ ਕਰ ਲਓ। ਆ ਭਾਈ ਦੀ ਗੱਡੀ ਲਾ ਦੇ। ਉਹ ਬੈਠਾ ਜੋ, ਚਲ ਆ ਜਾਓ, ਚੱਲ ਆ ਗਏ। ਮਾੜਾ ਪਿੱਛੇ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਮਾਨ ਸਾਹਿਬ, ਗੱਲ ਕਰਨ ਤੋਂ ਪਹਿਲਾਂ ਗੱਲ ਕਰਨੀ ਹੈ ਸੇਖਵਾਂ ਸਾਹਿਬ ਨਾਲ, ਵਿੱਚ ਉਹ- ਹੋਰ- ਹੋਰ ਕੋਈ ਦਖਲ ਨਾ ਦੇਵੇ।
ਕੋਈ ਨਹੀਂ ਬੋਲੂਗਾ। ਨਹੀਂ, ਨਹੀਂ ਬੋਲਦੇ।
ਜਿਹੜਾ ਇਹਨਾਂ ਦੀ ਗੱਲ ਦਾ ਜਵਾਬ ਕੋਈ ਹੋਰ ਨਾ ਦੇਵੇ, ਪਹਿਲੀ ਤਾਂ ਸ਼ਰਤ ਇਹ ਆ।
ਪਹਿਲਾ ਸਾਡਾ ਸਵਾਲ ਇਹੋ ਹੀ ਆ।
ਤੁਸੀਂ ਹੁਣ ਆਉਣ ਡਏ ਜੇ ਨਾ, ਅਸੀਂ ਰਾਹ ਰੋਕਿਆ। ਇੱਥੇ ਆਉਣ ਵਾਲਾ ਦੋਸ਼ੀ ਆ ਕਿ ਅਸੀਂ ਦੋਸ਼ੀ ਆ? ਸਿਰਫ ਇੱਕ ਗੱਲ ਦਾ ਸਵਾਲ ਦੇ ਦਿਓ। ਤੁਸੀਂ ਆਉਣ ਡਏ ਜੇ, ਅਸੀਂ ਰਾਹ ਰੋਕ ਲਿਆ, ਦੋਸ਼ੀ ਤੁਸੀਂ ਜੇ ਕਿ ਅਸੀਂ ਜੇ? ਕੌਣ ਦੋਸ਼ੀ ਹੈ ਜੀ?
ਨਹੀਂ, ਦੋਸ਼ੀ ਇਹ ਚ ਜਾਣ ਵਾਲੇ ਨੇ ਤੇ ਲੰਘਣਾ ਹੀ ਆ ਨਾ ਜੀ।
ਲੰਘਣਾ ਹੀ ਆ। ਅਸੀਂ ਵੀ ਜਾਣ ਡਏ ਹਾਂ ਦਿੱਲੀ ਨੂੰ, ਅਸੀਂ ਉੱਥੇ ਬਹਿਣ ਨਹੀਂ ਸੀ ਗਏ। ਉਹਦਾ ਜਵਾਬ ਮੈਂ ਮੰਗਣਾ, ਉੱਥੇ ਕੌਣ ਦੋਸ਼ੀ ਹੈ ਸ਼ੰਭੂ?
ਨਹੀਂ, ਵੇਖੋ, ਮੇਰੀ ਬੇਨਤੀ ਸੁਣ ਲਓ ਨਾ।
ਨਹੀਂ ਨਹੀਂ, ਮੈਂ- ਨਹੀਂ ਨਹੀਂ, ਇੱਕ ਮਿੰਟ।
ਤੁਹਾਨੂੰ ਪੰਜਾਬ ਸਰਕਾਰ ਨੇ ਤੇ ਰੋਕਿਆ ਹੀ ਨਹੀਂ, ਰੋਕਿਆ ਤੇ ਜਾਂ ਸੈਂਟਰ ਵਾਲਿਆਂ ਨੇ ਆ ਤੇ ਜਾਂ ਤੁਹਾਨੂੰ ਹਰਿਆਣੇ ਵਾਲਿਆਂ।
ਕੁੱਟਿਆ ਜੀ ਸਾਨੂੰ ਪੰਜਾਬ ਸਰਕਾਰ ਨੇ ਕੁੱਟਿਆ।
ਹਰਿਆਣੇ ਵੀ ਮੇਰੀ ਗੱਲ ਸੁਣੋ, ਉਹ ਥਾਂ ਤੇ ਬੈਰੀਕੇਡਿੰਗ ਕੀਤੀ ਜਿਹੜਾ ਪੰਜਾਬ ਦਾ ਹਿੱਸਾ, ਤੇ ਪੰਜਾਬ ਬੋਲਿਆ ਉੱਥੇ?
ਸਾਨੂੰ ਕੁੱਟਿਆ ਜੀ।
ਬੋਲਿਆ ਪੰਜਾਬ ਦੇ ਸਾਡੇ ਹਿੱਸੇ 'ਚ ਤੁਸੀਂ ਕਿਉਂ ਬੈਰੀਕੇਡਿੰਗ ਕੀਤੀ?
ਅਹ ਸੇਖਵਾਂ ਸਾਹਿਬ, ਅਸਲ ਸੱਚ ਪਤਾ ਕੀ ਹੈ? ਤੁਸੀਂ ਆਪਣੇ ਕਿਸਾਨਾਂ ਮਜ਼ਦੂਰਾਂ ਦੇ ਦਰਦ ਸਮਝਣਾ ਨਹੀਂ ਚਾਹੁੰਦੇ ਤੁਹਾਡੀ ਸਰਕਾਰ। ਅਸਲ ਸੱਚ ਕੌੜਾ, ਮੰਨੋ ਚਾਹੇ ਨਾ ਮੰਨੋ, ਆਤਮਾ ਤੁਹਾਡੇ ਅੰਦਰ ਵੀ, ਮੇਰੇ ਅੰਦਰ ਵੀ। ਆਤਮਾ ਸਭ ਕੁਝ ਜਾਣਦੀ। ਚੋਰ ਨੂੰ ਪਤਾ ਹੁੰਦਾ ਮੈਂ ਹੱਥਾਂ ਨਾਲ ਕੀ ਕਰਨ ਡਿਆ, ਉਹਦੀ ਮਜਬੂਰੀ ਹੁੰਦੀ, ਉਹਦੀ ਕੋਈ ਫੀਲਿੰਗ ਹੁੰਦੀ ਆ ਜਾਂ ਕਿਸ ਤਰ੍ਹਾਂ ਉਹਦਾ ਉਹ ਕਰਮ ਉਹਦਾ ਕਰਦਾ, ਪਰ ਪਤਾ ਤੁਹਾਨੂੰ ਹੀ, ਜਿਹੜੇ ਪਰਿਵਾਰ ਚੋਂ ਤੁਸੀਂ ਜੀ। ਇਹਦਾ ਹਿਸਾਬ ਕਿਤਾਬ ਲੋਕਾਂ 'ਚ ਦੇਣਾ ਪਊਗਾ, ਬਹੁਤ ਔਖਾ ਹੋ ਜੂ। ਆਉਣ ਵਾਲੀਆਂ ਪੀੜ੍ਹੀਆਂ ਦਾ ਜੋ ਸਿਸਟਮ ਬਣ ਰਿਹਾ, ਜੋ ਕਾਰਪੋਰੇਟ ਦੇ ਸਭ ਕੁ ਅੰਡਰ ਦੇਣ ਜਾ ਰਹੇ ਤੁਸੀਂ, ਸਭ ਕੁਝ ਉੱਤੇ ਲਿਖਤੀ ਪੜਤੀ ਹੋਣ ਡਿਆ, ਨਵੇਂ ਕਾਨੂੰਨ ਬਦਲੇ ਜਾ ਰਹੇ ਨੇ, ਭੂਮੀ ਗ੍ਰਹਿਣ ਬਿੱਲ, ਜਿੰਨੇ ਵੀ ਐਕਵਾਇਰ ਜ਼ਮੀਨਾਂ ਹੋਣੀਆਂ ਆ, ਨੈਸ਼ਨਲ ਹਾਈਵੇ ਲੰਘਣ ਡਿਆ ਤੁਹਾਡੇ ਲਾਗੋਂ ਦੀ।
ਜੀ।
ਪਤਾ ਇੱਥੇ ਕੀ ਕੋ ਹੋ ਗਿਆ ਤੁਹਾਡੇ ਜ਼ਿਲ੍ਹੇ ਦੇ ਵਿੱਚ? ਆ ਸੱਟਾਂ ਉਦੋਂ ਦੀਆਂ ਹੀ ਸੱਤ ਐਮਐਲਆਰ ਕੱਟੀਆਂ
ਹੂੰ
ਪੁੱਛੋ ਕੋਈ ਇਹਨਾਂ ਦਾ ਪਰਚਾ ਕੀਤਾ ਜੀ?
ਪਈਆਂ, ਕੋਈ ਸੁਣਵਾਈ ਹੋਈ ਹੈ ਸਾਡੀ?
ਅਸੀਂ ਅਸੀਂ ਪਰਚਾ ਇਹਨਾਂ ਦਾ MLA ਕਟਾਈ, ਪੁੱਛੋ ਕਿ ਪਰਚਾ ਹੋਇਆ? ਆ ਸੱਟਾਂ ਲੱਗੀਆਂ ਜੀ।
ਆ ਨੱਕ ਦੀ ਹੱਡੀ ਇੱਕ ਵੀਰ ਦੀ ਟੁੱਟੀ, ਇੱਕ ਦੀ ਪਸਲੀ ਟੁੱਟੀ ਹੈ।
ਆ ਨੱਕ ਦੀ ਹੱਡੀ ਟੁੱਟੀ ਜੋ ਮੁੰਡਾ ਪਿੱਛੇ ਖੜਾ ਜੇ।
ਇਹ ਤੁਹਾਡੀ ਸਰਕਾਰ ਚ ਹੋਇਆ ਵਾ, ਕੋਈ ਬਾਹਰੋਂ ਸਰਕਾਰ ਨਹੀਂ ਆਈ। ਤੇ ਫਿਰ ਇੱਥੇ ਕੀ ਹੈ ਤੁਹਾਡੀ ਕਾਰਵਾਈ? ਕਿੱਦਾਂ ਨਾ ਅਸੀਂ ਤੁਹਾਡੇ ਨਾਲ ਸਵਾਲ ਜਵਾਬ ਕਰੀਏ? ਸਾਡਾ ਰਾਈਟ ਬਣਦਾ। ਇਹ ਟਾਈਮ ਹੋਰ ਭਿਆਨਕ ਹੋ ਜਾਊਗਾ ਜੇ ਕਿਤੇ ਤੁਸੀਂ ਨਾ ਮੌਕਾ ਸਾਂਭਿਆ, ਨਾ ਮਤਲਬ ਸਹੀ ਹੋਇਆ ਤੁਹਾਡੇ ਵਾਲਾ ਸਿਸਟਮ ਜਿਹੜਾ ਸਰਕਾਰਾਂ ਚਲਾਉਣ ਵਾਲਾ।
ਨਹੀਂ ਨਹੀਂ, ਤੁਸੀਂ ਮੇਰੀ ਮੇਰੀ ਬੇਨਤੀ ਸੁਣੋ। ਮੈਂ- ਮੈਂ ਇੱਕ ਆਮ ਨੁਮਾਇੰਦਾ ਹਾਂ ਨਾ ਪਾਰਟੀ ਦਾ, ਮੇਰਾ ਕੰਮ ਆ ਪੁਲ ਦਾ ਕੰਮ ਕਰਨ ਦਾ ਤੁਹਾਡੇ ਵਿੱਚ ਤੇ ਸਰਕਾਰ 'ਚ। ਤੁਸੀਂ ਦੱਸੋ ਕਿ ਇਹ ਜਿਹੜੀਆਂ ਚਲੋ ਗਲਤੀਆਂ ਜੇ ਹੋ ਗਈਆਂ ਤਾਂ ਉਹਨੂੰ ਕਵਰ ਕਿੱਦਾਂ ਆਪਾਂ ਕਰ ਸਕਦੇ ਆ ਕਿ ਗਾਂਹ ਲਈ ਜਿਹੜਾ ਵਾ ਆਪਾਂ। ਮੈਂ ਤਾਂ ਪਹਿਲਾਂ ਹੀ ਤੁਹਾਨੂੰ ਕਿਹਾ ਕਿ ਇਹ ਜਿਹੜੀ ਭਰਾ ਮਾਰੂ ਜੰਗ ਇਹ ਖਤਮ ਹੋਣੀ ਚਾਹੀਦੀ ਆ ਸਾਰਾ।
ਨਹੀਂ ਨਹੀਂ, ਇਹਦੇ ਭਰਾ ਭਰੂ ਕੋਈ ਨਹੀਂ। ਮੈਂ ਇੱਕ
ਭਰਾ ਕੋਈ ਨਹੀਂ ਸਰ।
ਮੇਰੀ ਮੇਰੀ ਬੇਨਤੀ ਸੁਣ ਲਓ, ਮੇਰੀ ਬੇਨਤੀ ਸੁਣ ਲਓ। ਪਹਿਲੀ ਗੱਲ ਤੇ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਸਾਰੀਆਂ ਯੂਨੀਅਨ ਜਿੰਨੀਆਂ ਨੇ ਨਾ ਇੱਕ ਪਲੇਟਫਾਰਮ ਤੇ ਇਕੱਠੀਆਂ ਹੋਣ। ਮੇਰੀ ਹੱਥ ਬੰਨ੍ਹ ਕੇ ਬੇਨਤੀ।
ਫਿਰ ਮੇਰੀ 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 ਗੱਲ ਪੂਰੀ ਸੁਣ ਲਓ ਨਾ। ਵੇਖੋ, ਅਸੀਂ ਵੀ ਕਿਸਾਨ ਹੀ ਆ, ਸਾਰਿਆਂ ਦਾ ਇਕੱਠਾ ਹੀ ਮੈਟਰ ਆ ਇਹ। ਸਾਰੇ ਇੱਕ ਨਾਲ ਜੇ ਕਿਸਾਨੀ ਇਫੈਕਟ ਹੁੰਦੀ, ਅਸੀਂ ਵੀ ਨਾਲ ਹੀ ਇਫੈਕਟ ਹੁੰਦੇ ਹਾਂ। ਹਰ ਪੰਜਾਬ ਦਾ ਬਸ਼ਿੰਦਾ ਇਫੈਕਟ ਹੁੰਦਾ। ਫਿਰ ਪੋਲੀਟੀਕਲ ਪਾਰਟੀਆਂ ਨੂੰ ਵੀ ਇੱਕ ਪਲੇਟਫਾਰਮ ਤੇ ਖਲੋਣ ਦੀ ਲੋੜ ਹੈ। ਵੇਖੋ, ਜਿਹੜੀਆਂ ਵੱਡੀਆਂ ਜੰਗਾਂ ਨੇ, ਸਾਰਾ ਪੰਜਾਬ ਇੱਕ ਥਾਂ ਖਲੋ ਆਪਾਂ ਖਲੋਤੇ ਨਾ ਪਹਿਲਾਂ ਜਦੋਂ ਕਿਸਾਨੀ ਸੰਘਰਸ਼ ਹੋਇਆ, ਸਾਰੀ ਪੋਲੀਟੀਕਲ ਪਾਰਟੀਆਂ
ਇੱਕੋ ਮਿੰਟ, ਹੁਣ ਤੁਹਾਡੀ ਮੈਂ ਗੱਲ ਰੋਕਦਾ।
ਜਦੋਂ ਆਪਾਂ ਤੇ ਆਪਾਂ ਦਿੱਲੀ ਨੂੰ ਪਰ ਜਦੋਂ ਜਦੋਂ ਅਸੀਂ ਵੱਖਰੇ
ਕੋਈ ਇੱਕ ਮਿੰਟ ਖਲੋ ਜਾਓ। ਤੁਸੀਂ ਕਹਿੰਦੇ ਸਾਰੀਆਂ ਪੋਲੀਟੀਕਲ ਪਾਰਟੀਆਂ ਇੱਕ ਪਲੇਟਫਾਰਮ ਤੇ, ਤੁਸੀਂ ਤਾਂ ਦੂਜੀ ਪਾਰਟੀ ਦਾ ਖਿੱਚ ਕੇ ਤੁਹਾਡਾ ਲਾਇਆ ਤੁਹਾਡਾ ਦੂਜੀ ਪਾਰਟੀ ਵਾਲੇ ਲੈ ਜਾਂਦੇ ਉੱਥੇ ਕਰ। ਨੰਬਰ ਇੱਕ। ਦੂਜੀ ਮੈਂ ਗੱਲ ਪੁੱਛਣ ਲੱਗਾ, ਜਿਹੜਾ ਜ਼ਮੀਨ 'ਚ ਪਾਣੀ, ਗੰਦਾ ਪਾਣੀ ਪਾਉਣ ਦਾ ਕਾਨੂੰਨ ਬਦਲ ਲਿਆ, ਉਹਦੇ ਬਾਰੇ ਤੁਹਾਡਾ ਕੀ ਕਾਰਨ ਹੈ ਵੀ ਉਹ ਹੁਣ ਸਜ਼ਾ ਹੋਣੀ ਨਹੀਂ, ਉਹਨੇ ਜੁਰਮਾਨਾ, ਲੋਕੀ ਮਤਲਬ ਜਿਹੜੇ ਕਾਰਪੋਰੇਟ ਇੰਡਸਟਰੀ 'ਚ ਉਹਨੂੰ ਛੋੜ ਦੇਤੀ ਵੀ ਜਿੰਨਾ ਮਰਜ਼ੀ ਜ਼ਮੀਨ 'ਚ ਪਾਓ, ਤੁਹਾਨੂੰ ਵਾਲ ਨਹੀਂ ਮੰਗਾਹੂ ਤੁਹਾਡਾ, ਉਹਦੇ ਬਾਰੇ ਤੁਹਾਡੇ ਕੀ ਵਿਚਾਰ ਨੇ?
ਨਹੀਂ, ਇਹ ਮਾੜੀ ਗੱਲ ਆ, ਇਹ ਚੇਂਜ ਹੋਣਾ ਚਾਹੀਦਾ। ਇਸੇ ਕਰਕੇ ਤਾਂ ਮੈਂ ਕਹਿ
ਤੁਸੀਂ ਕੋਈ ਇਹਦੇ ਬਾਰੇ ਇਹਦੇ ਇਹਦੇ ਬਾਰੇ ਇੱਕ ਮਿੰਟ, ਇਹਦੇ ਬਾਰੇ ਤੁਸੀਂ ਕੋਈ ਆਪਣੀ ਗੱਲਬਾਤ ਕੀਤੀ ਆ ਕਦੇ ਸੋਸ਼ਲ ਮੀਡੀਆ ਅਕਾਊਂਟ ਤੇ ਜਾਂ ਕਿਤੇ ਕੋਈ ਗੱਲ ਕੀਤੀ ਆ?
ਮੈਂ ਇਹੀ ਤੇ ਗੱਲ ਕਰਨ ਡਿਆ ਕਿ ਸਾਨੂੰ ਬੜੀ ਵੱਡੀ ਬੜੀ ਵੱਡੀ ਲੜਾਈ ਆ ਇਹ, ਸਾਨੂੰ ਸਾਰਿਆਂ ਨੂੰ ਇਕੱਠੀ ਹੋਣ ਦੀ ਲੋੜ ਆ।
ਤੇ ਇਹ ਸਿਰਫ ਉਹ ਲੁਧਿਆਣਾ ਜਿਮਨੀ ਚੋਣ ਨੂੰ ਸਾਰਾ- ਨਹੀਂ, ਉਹ ਇਕੱਠੀ ਤੇ ਤੁਸੀਂ ਸਰਕਾਰ ਜੇ, ਅਸੀਂ ਕੀ ਕਰ ਸਕਦੇ ਹਾਂ?
ਚਾਰੋਂ ਬੰਨੇ ਤੁਹਾਨੂੰ ਘੇਰਾ ਪੈਣ ਡਿਆ, ਚਾਰੋਂ ਬੰਨੇ ਘੇਰਾ ਪੈਣ ਡਿਆ।
ਅਸੀਂ ਤੇ ਤੁਹਾਨੂੰ ਆਪਣੀ ਗੱਲ ਦੱਸਣ ਦੇ, ਉਹਦੇ ਬਾਰੇ ਦੱਸੋ।
ਵਿਦੇਸ਼ੀ ਤਾਕਤਾਂ ਨੂੰ ਵੀ ਘੇਰਾ ਪੈਣ ਡਿਆ, ਦੇਸੀ ਤਾਕਤਾਂ ਨੂੰ।
ਉਹ ਨਹੀਂ, ਪੁੱਠੇ ਬਣੇ ਨਾ ਗੱਲ ਕਰੋ, ਪੁੱਠੇ ਬਣੇ ਨਾ। ਮੈਂ ਜਿਹੜਾ ਟੂ the ਪੁਆਇੰਟ ਹੈ ਨਾ,
ਗੱਲ ਏਦਾਂ ਵਾ। ਬੀਜੇਪੀ ਨੇ ਤੁਹਾਡੇ ਥਰੂ ਲਾ ਲਓ ਜਾਂ ਕਿਸ ਤਰ੍ਹਾਂ ਵੀ ਲਾ ਲਓ, ਇੱਥੋਂ ਨੁਕਸਾਨ ਕਰ ਦਿੱਤਾ, ਕਰਨਾ ਸ਼ੁਰੂ ਕਰਤਾ ਆ ਕਿਸ ਤਰ੍ਹਾਂ ਵੀ। ਆਮ ਆਦਮੀ ਪਾਰਟੀ ਇਹ ਨਾ ਸੋਚਿਓ ਵੀ ਪਤਾ ਨਹੀਂ ਕਿੰਨੇ ਕੁ ਸਾਲ ਹੀ ਰਹਿਣੀ ਹੈ, ਹੋ ਸਕਦਾ ਅਗਲੇ ਸ- ਆਹ ਦੋਵਾਂ ਸਾਲਾਂ ਬਾਅਦ ਬਦਲ ਜੇ, ਦੂਜੀ ਸਰਕਾਰ ਆ ਜੇ।